ਦੀਨ ਦੁਨੀਆ ਦੇ ਪਾਤਸ਼ਾਹ ਦੇ ਘਰ ਤੁਸੀਂ ਆਏ ਹੋ, ਦੱਸੋ ਇਸ ਤੋਂ ਵੱਡਾ ਵੀ ਕੋਈ ਘਰ ਹੈਗਾ? ਕਿਹੜੀ ਇੱਕ ਕਹਾਣੀ ਹੈ? ਇਹ ਕੋਈ ਚਿੜੀ ਕਾਂ ਦੀ ਬਾਤ ਥੋੜੀ ਹੈ। ਇੱਥੇ ਗੁਰੂ ਹਰਕ੍ਰਿਸ਼ਨ ਸਾਹਿਬ ਆਪ ਆਏ ਨੇ, ਇੱਥੇ ਮਹਾਰਾਜ ਨੇ ਸਾਨੂੰ ਜਲ ਬਖਸ਼ਿਆ, ਚਬੱਚਾ ਬਣਿਆ ਹੋਇਆ ਹੈ। ਮਹਾਰਾਜ ਨੇ ਸਾਰਿਆਂ ਦੇ ਰੋਗ ਨਿਵਾਰਿਆ ਸੀ। ਪਰ ਕੀ ਆਪਾਂ ਦਿੱਲੀ ਵਾਲਿਆਂ ਨੇ ਵਿਸ਼ਵਾਸ ਕੀਤਾ? ਏਡੇ ਵੱਡੇ ਗੁਰੂ ਦੇ ਹੁੰਦਿਆਂ ਸਾਨੂੰ ਕਿਤੇ ਜਾਣ ਦੀ ਲੋੜ ਹੈ? ਉਹ ਘਰਾਂ ਵਿੱਚ ਫੋਟੋਆਂ ਲਾਉਣ ਵਾਲਿਓ, ਮੈਂ ਤਾਂ ਹਮੇਸ਼ਾ ਬੇਨਤੀ ਕਰਦਾ ਕਿ ਬਾਬਾ ਨੰਦ ਸਿੰਘ ਦਾ ਬਚਨ ਮੰਨੋ, ਫੋਟੋ ਨੂੰ ਨਾ ਮੰਨੋ, ਬਚਨ ਮੰਨੋ। ਬਚਨ ਇਹ ਸੀ ਕਿ ਜਿਹਦੀ ਗੁਰੂ ਗ੍ਰੰਥ ਸਾਹਿਬ ਜੀ ਤੋਂ ਪੂਰੀ ਨਹੀਂ ਪਈ, ਉਹਦੀ ਕਿਤੇ ਨਹੀਂ ਪੈਣੀ। ਤੁਸੀਂ ਦੱਸ ਦਿਓ, ਤੁਹਾਨੂੰ ਗੁਰੂ ਗ੍ਰੰਥ ਸਾਹਿਬ ਤੇ ਵਿਸ਼ਵਾਸ ਹੈਗਾ? ਹਾਂਜੀ ਹੈਗਾ ਜੀ, ਅਸੀਂ ਜਾਂਦੇ ਹਾਂ ਜੀ। ਪੁੱਛੋ ਕਿਤੇ ਹੋਰ ਤੇ ਨਹੀਂ ਜਾਂਦੇ? ਹਰ ਡਾਕਟਰ ਕਹੇਗਾ ਤੁਹਾਨੂੰ ਵੀ ਦੋ ਦਵਾਈਆਂ ਨਹੀਂ ਜੇ ਖਾਣੀਆਂ। ਹਰ ਮਾਸਟਰ ਵੀ ਕਹੇਗਾ ਵੀ ਦੋ ਮੱਤਾਂ ਨਹੀਂ ਲੈਣੀਆਂ। ਹਰ ਸਿਆਣਾ ਵੀ ਕਹੇਗਾ ਵੀ ਦੋ ਬੇੜੀਆਂ 'ਚ ਪੈਰ ਨਹੀਂ ਜੇ ਰੱਖਣਾ। ਸਿਰਫ ਦੋ ਬੇੜੀਆਂ 'ਚ ਪੈਰ ਰੱਖ ਕੇ ਡੁੱਬ ਕੇ ਮਰਿਆ ਜਾ ਸਕਦਾ, ਬਾਕੀ ਕੁਝ ਨਹੀਂ ਕੀਤਾ ਜਾ ਸਕਦਾ। ਹੋਰ ਕੁਝ ਨਹੀਂ ਹੋ ਸਕਦਾ। ਸਾਡਾ ਗੁਰੂ ਸਾਨੂੰ ਰੋਜ਼ ਕਹਿੰਦਾ, ਥਿਰ ਘਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਅਸੀਂ ਕਹਿੰਦੇ ਮਹਾਰਾਜ ਦਸ ਰੁਪਏ ਟੋਕਨ ਮਨੀ ਹੈ, ਅਸੀਂ ਚੱਲੇ ਆ, ਕੰਮ ਵੀ ਕਰ ਦਿਓ ਜੇ ਤੇ ਟੈਲੀਗ੍ਰਾਮ ਵੀ ਕਰ ਦਿਓ ਜੇ ਵੀ ਹੋ ਗਿਆ ਕੰਮ ਤੁਹਾਡਾ। ਉਹ ਕਹਿੰਦੇ ਜੀ ਆ ਪੈਸੇ ਫੜੋ ਅਖੰਡ ਪਾਠ ਦੇ ਤੇ ਹੁਕਮਨਾਮਾ ਵੀ ਭੇਜ ਦਿਓ ਜੇ, ਤੇ ਗਿਆਨੀ ਜੀ ਹੋ ਸਕੇ ਤੇ ਰਿਕਾਰਡਿੰਗ ਵੀ ਕਰ ਲਿਓ ਨਾਲ, ਜੇ ਵੀਡੀਓ ਹੋ ਜਾਏ ਤਾਂ ਹੋਰ ਅੱਛੀ ਹੈ। ਮੈਂ ਸਭ ਨੂੰ ਬੇਨਤੀ ਕਰਦਾ ਵੀ ਜੇ ਰਿਕਾਰਡਿੰਗ ਟੈਲੀਫੋਨ ਤੇ ਹੋ ਸਕਦੀ ਹੈ, ਵੀਡੀਓ ਹੋ ਸਕਦੀ ਹੈ, ਤਾਂ ਇਦਾਂ ਨਹੀਂ ਹੋ ਸਕਦਾ ਵੀ ਆਪਾਂ ਕਹੀਏ ਗਿਆਨੀ ਜੀ ਸਾਨੂੰ ਲਾਈਵ ਸੁਣਾ ਦਿਓ, ਅਸੀਂ ਇੰਟਰਨੈਟ ਦਾ ਜਾਂ ਮੋਬਾਈਲ ਦਾ ਕੈਮਰੇ ਦਾ ਪ੍ਰਬੰਧ ਕਰ ਦਿੰਦੇ ਆ। ਮੇਰੀ ਸਭ ਨੂੰ ਬੇਨਤੀ ਹਮੇਸ਼ਾ ਹੁੰਦੀ ਹੈ, ਹਰ ਬੰਦਾ ਕਹਿੰਦਾ ਜੀ ਸਾਨੂੰ ਬਾਣੀ ਪੜ੍ਹਨੀ ਨਹੀਂ ਆਉਂਦੀ। ਬਿਲਕੁਲ ਸਹਿਮਤ ਹਾਂ ਮੈਂ ਤੁਹਾਡੇ ਨਾਲ। ਹੁਣ ਅਗਲੀ ਗੱਲ ਮੇਰੀ ਮੇਰੀ ਦਾ ਜਵਾਬ ਦਿਓ, ਪੜ੍ਹਨੀ ਨਹੀਂ ਆਉਂਦੀ ਕੋਈ ਗੱਲ ਨਹੀਂ, ਸੁਣਨੀ ਆਉਂਦੀ ਕਿ ਨਹੀਂ? ਹੁਣ ਕੁਝ ਸੁਣਨੀ ਵੀ ਨਹੀਂ ਆਉਂਦੀ।
ਤੁਸੀਂ ਘਰ ਵਿੱਚ ਪਾਠ ਕਰਾਇਆ, ਠੀਕ ਹੈ, ਤੁਹਾਨੂੰ ਪੜ੍ਹਨਾ ਨਹੀਂ ਆਉਂਦਾ, ਸੁਣਨਾ ਆਉਂਦਾ, ਬਹਿ ਕੇ ਸੁਣ ਲਓ। ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਕਹਿੰਦੀ ਹੈ, ਸੁਣਤੇ ਪੁਨੀਤ ਕਹਤੇ ਪਵਿੱਤ। ਪਰ ਤੁਸੀਂ ਪਾਠ ਸੁਣਨ ਦੀ ਥਾਂ ਤੇ ਤਿੰਨ ਦਿਨ ਪਾਠੀਆਂ ਦੀ ਸੇਵਾ ਤੇ ਲੱਗੇ ਰਹੇ ਤੇ ਬਾਕੀ ਜਿਹੜਾ ਸਮਾਂ ਬਚਿਆ ਉਹ ਆਏ ਗਏ ਦੀ ਸੇਵਾ ਤੇ ਲੱਗੇ ਰਹੇ। ਔਰ ਮੈਂ ਤੁਹਾਨੂੰ ਉਹ ਸੁਣਾਵਾਂ ਹੁਣ, ਤੁਸੀਂ ਇੱਕ ਕਾਰਡ ਛਾਪਿਆ, ਸਾਡੇ ਘਰ ਪਾਠ ਦਾ ਭੋਗ ਹੈ, ਥੋੜਾ ਜਿਹਾ ਹੰਕਾਰ ਵੀ ਕੀਤਾ, ਦਰਬਾਰ ਸਾਹਿਬ ਦੇ ਰਾਗੀ ਵੀ ਆਉਣਗੇ, ਅਮਕੇ ਹੈੱਡ ਗ੍ਰੰਥੀ ਸਾਹਿਬ ਵੀ ਆਉਣਗੇ। ਰਿਸ਼ਤੇਦਾਰਾਂ ਨੂੰ ਵੀ ਚੰਗਾ ਲੱਗਾ ਵੀ ਇਹਨਾਂ ਦੇ ਘਰ ਆਪਾਂ ਕੀਰਤਨ ਸੁਣਾਂਗੇ, ਭਾਈ ਸਾਹਿਬ ਨੂੰ ਮਿਲਾਂਗੇ। ਉਹ ਆਏ, ਤੁਸੀਂ ਟਾਈਮ ਵੀ ਦੇਖਿਆ ਗਿਆਰਾਂ ਤੋਂ ਬਾਰਾਂ, ਉਹ ਆ ਗਏ, ਅੱਗੇ ਸਾਰਾ ਟੱਬਰ ਖਲੋਤਾ ਹੋਇਆ, ਸਾਰੇ ਟੱਬਰ। ਉਹ ਟੱਬਰ ਕੀ ਕਹਿ ਰਿਹਾ? ਭਾਜੀ ਪਹਿਲਾਂ ਚਾਹ ਪਾਣੀ ਪੀ ਲਓ। ਉਹ ਕਹਿੰਦਾ ਕੀਰਤਨ ਉਹਨੇ ਨਹੀਂ, ਬਾਬੇ ਤੇ ਲੱਗੇ ਹੋਏ ਨੇ, ਵੀ ਬਾਬੇ ਤੇ ਪਹਾੜੇ ਤੇ ਆਏ ਨੇ ਤੇ ਲੱਗੇ ਹੋਏ ਨੇ, ਉਹਨਾਂ ਨੂੰ ਪੇਮੈਂਟ ਕਰ ਦਿੱਤੀ, ਉਹ ਡਾਟ ਪਾ ਰਹੇ ਨੇ ਆਪਣਾ, ਤੁਸੀਂ ਚਾਹ ਪਾਣੀ ਪੀਓ। ਹੁਣ ਦੱਸੋ ਵੀ ਤੁਸੀਂ ਕੇਟਰਿੰਗ ਤੇ ਵੀ ਪੈਸੇ ਲਾਏ ਤੇ ਰਾਗੀ ਸਿੰਘਾਂ ਤੇ ਵੀ ਪੈਸੇ ਲਾਏ। ਹੁਣ ਤੁਹਾਨੂੰ ਇਹ ਬਹੁਤ ਫਿਕਰ ਹੈ ਵੀ ਪਕੌੜੇ ਨਾ ਖਰਾਬ ਹੋ ਜਾਣ, ਜਲੇਬੀਆਂ ਨਾ ਖਰਾਬ ਹੋ ਜਾਣ, ਆਹ ਨਾ ਖਰਾਬ ਹੋ ਜਾਏ, ਤੇ ਜਿਹੜਾ ਕੀਰਤਨ ਹੋ ਰਿਹਾ ਉਹ ਉਹ ਨਾ ਕੋਈ ਸੁਣੇ, ਕੋਈ ਫਿਕਰ ਨਹੀਂ ਤੁਹਾਨੂੰ। ਦੇਖੋ ਮੇਰੀ ਬਰਾਦਰੀ ਹੈ, ਮੇਰਾ ਭਾਈਚਾਰਾ ਹੈ। ਭੋਗ ਤੋਂ ਬਾਅਦ ਅਕਸਰ ਰਾਗੀ ਸਿੰਘ ਕਹਿਣਗੇ, ਭਾਈ ਸਾਹਿਬ ਜੀ ਘਰ ਵਾਲੇ ਸਾਡੀ ਗੱਲ ਹੀ ਨਹੀਂ ਸੁਣਦੇ। ਤੇ ਤੁਸੀਂ ਯਕੀਨ ਕਰਨਾ, ਮੈਂ ਫਿਰ ਨਾ ਅੱਗੋਂ ਇੱਕ ਮਜ਼ਾਕ ਕਰਦਾ ਹੁੰਦਾ, ਤੁਸੀਂ ਕੌਣ ਹੋ ਜੀ? ਉਹ ਪਹਿਲਾਂ ਤੇ ਮੇਰੇ ਮੂੰਹ ਵੱਲ ਵੇਖਣਗੇ ਵੀ ਘਰ ਵਾਲਿਆਂ ਨਾਲੋਂ ਤੇ ਬਾਬਾ ਗਾਂਹ ਟੱਪ ਕੇ ਕਹਿੰਦਾ ਤੁਸੀਂ ਕੌਣ ਹੋ? ਮੈਂ ਕਿਹਾ ਭਾਈ ਗੁੱਸਾ ਨਾ ਕਰੋ, ਮੈਂ ਤੁਹਾਨੂੰ ਪੁੱਛਿਆ ਤੁਸੀਂ ਕੌਣ ਹੋ? ਅਸੀਂ ਰਾਗੀ ਸਿੰਘ ਹਾਂ ਜੀ। ਮੈਂ ਕਿਹਾ ਮੈਂ ਤੁਹਾਨੂੰ ਬੇਨਤੀ ਕਰਾਂ, ਘਰ ਵਾਲੇ ਉਹਨਾਂ ਨੂੰ ਕਹਿੰਦੇ ਨੇ ਜਿਹੜੇ ਭੋਗ ਤੋਂ ਬਾਅਦ ਤਾਂ ਗੁਰੂ ਗ੍ਰੰਥ ਸਾਹਿਬ ਨੂੰ ਨਹੀਂ ਪੁੱਛਦੇ, ਤੁਸੀਂ ਤੇ ਫਿਰ ਰਾਗੀ ਹੋ। ਭੋਗ ਤੋਂ ਬਾਅਦ ਘਰ ਵਾਲੇ ਕਹਿੰਦੇ ਗਿਆਨੀ ਜੀ ਆਪਣਾ ਬਾਬਾ ਲੈ ਜਾਓ, ਵੀ ਸਾਡੇ ਰਿਸ਼ਤੇਦਾਰਾਂ ਨੇ ਦੰਦ ਦੁੰਦ ਕੱਢਣੇ ਐ, ਚੁੱਕੋ ਬਾਬਾ ਆਪਣਾ ਜਾਓ। ਮੈਂ ਕਿਹਾ ਤੁਸੀਂ ਕੌਣ ਹੋ? ਤੁਸੀਂ ਤਾਂ ਰਾਗੀ ਸਿੰਘ ਹੋ। ਇਹ ਤਾਂ ਬਾਬੇ ਤੋਂ ਮੁੱਕਰ ਜਾਂਦੇ ਨੇ ਭੋਗ ਪੈਣ ਤੋਂ ਬਾਅਦ। ਇਸ ਕਰਕੇ ਮੇਰੇ ਵੀਰ ਜੀ ਵਾਜਾ ਚੁੱਕੋ ਤੇ ਚੁੱਪ ਕਰਕੇ ਚੱਲੋ। ਅਦਬ ਦੀਆਂ ਗੱਲਾਂ, ਸਤਿਕਾਰ ਦੀਆਂ ਗੱਲਾਂ, ਸਨਮਾਨ ਦੀਆਂ ਗੱਲਾਂ, ਸੱਚੇ ਪਾਤਸ਼ਾਹ ਦੀ ਇਹ ਜਿਹੜੀ ਸਾਖੀ ਹੈ, ਮੈਂ।